ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ Lucky Handiaya। ਦੋਸਤੋ, ਵੋਟਾਂ ਦਾ ਟਾਈਮ ਚੱਲ ਰਿਹਾ ਤੇ ਨੇਤਾ ਇਧਰੋਂ ਉਧਰ ਤੇ ਉਧਰੋਂ ਉਧਰ ਟਪੂਸੀਆਂ ਮਾਰ ਕੇ ਜਾ ਰਹੇ ਨੇ। ਸੰਵਿਧਾਨ ਨੇ ਅਧਿਕਾਰ ਦਿੱਤਾ ਕਿ ਕੋਈ ਵੀ ਲੀਡਰ ਇੱਕ ਦਲ ਨੂੰ ਛੱਡ ਕੇ ਦੂਜੇ ਦਲ ਵਿੱਚ ਜਾਂ ਦੂਜੇ ਦਲ ਨੂੰ ਛੱਡ ਕੇ ਤੀਜੇ ਦਲ ਵਿੱਚ ਆਪਣਾ ਜੁੱਲੀ ਬਿਸਤਰਾ ਚੱਕ ਕੇ ਜਾ ਸਕਦਾ। ਤੇ ਆਪਾਂ ਕਰ ਵੀ ਕੀ ਸਕਦੇ ਹਾਂ ਜਦੋਂ ਸੰਵਿਧਾਨ ਨੇ ਉਹਨਾਂ ਨੂੰ ਅਧਿਕਾਰ ਦਿੱਤਾ? ਆਪਾਂ ਤਾਂ ਟੀਚਰਾਂ ਹੀ ਕਰ ਸਕਦੇ ਹਾਂ। ਹੁਣ ਕੁਝ ਦਿਨ ਪਹਿਲਾਂ Dalvir Goldi ਜੀ ਧੂਰੀ ਤੋਂ ਸਾਬਕਾ ਐਮਐਲਏ, ਉਹ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ। ਭਗਵੰਤ ਮਾਨ ਸਾਹਿਬ ਨਾਲ ਉਹਨਾਂ ਨੇ ਮੀਟਿੰਗ ਕੀਤੀ ਤੇ ਕਾਨਫਰੰਸ ਵੀ ਕੀਤੀ। ਬਈ ਲੋਕ ਕਿਉਂ ਮੱਚੀ ਜਾਂਦੇ ਨੇ ਯਾਰ, ਮੈਨੂੰ ਨਹੀਂ ਸਮਝ ਆਈ ਐਵੇਂ ਕਿਉਂ ਉਹਨਾਂ ਨੂੰ ਬੁਰਾ ਭਲਾ ਕਹੀ ਜਾਂਦੇ ਨੇ। ਉਹਨਾਂ ਦੇ ਨਿੱਜੀ ਫੈਸਲਾ, ਉਹਨਾਂ ਦੀ ਮਰਜ਼ੀ, ਜਿਹੜੀ ਪਾਰਟੀ ਜਾਣ ਨਾ ਜਾਣ, ਆਪਾਂ ਨੂੰ ਕੀ। ਹੁਣ ਆਪਣੇ ਨਾਲ ਸਟੂਡੀਓ ਦੇ ਵਿੱਚ ਦੋ ਪਾਰਟੀ ਵਰਕਰ ਨੇ, ਇੱਕ ਤਾਂ ਗੋਲਡੀ ਜੀ ਦੀ ਪੁਰਾਣੀ ਪਾਰਟੀ ਦਾ ਵਰਕਰ ਹੈ, ਇੱਕ ਨਵੀਂ ਪਾਰਟੀ ਦਾ ਵਰਕਰ ਹੈ। ਅੱਜ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਵਿਚਾਰ ਕਿ ਉਹ ਕੀ ਕਹਿਣਾ ਚਾਹੁੰਦੇ ਨੇ ਇਸ ਘਟਨਾ ਦੇ ਉੱਪਰ। ਤਾਂ ਇਹ ਨੇ ਗੋਲਡੀ ਜੀ ਦੀ ਪੁਰਾਣੀ ਪਾਰਟੀ ਦੇ ਵਰਕਰ ਕੁੰਡਾ ਮੱਲ ਜੀ। ਚੰਗਾ ਹੋਇਆ, ਬਹੁਤ ਚੰਗਾ ਹੋਇਆ। ਅਸੀਂ ਤਾਂ ਕਦੋਂ ਦੇ ਉਡੀਕੀ ਜਾਂਦੇ ਸੀ ਵੀ ਸਾਡੀ ਪਾਰਟੀ ਦਾ ਕੋਈ ਵੱਡਾ ਲੀਡਰ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਜਾਵੇ। ਉਹ ਸਾਡਾ ਤਾਂ ਫਾਇਦਾ ਹੈ। ਕਦੋਂ ਦੇ ਅਸੀਂ ਲੱਗੇ, ਕਦੋਂ ਦੇ ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੂੰ, ਇਹ ਮੂਹਰੇ ਨਹੀਂ ਆਉਣ ਦਿੰਦੇ, ਆਪ ਹੀ ਮੂਹਰੇ ਰਹਿੰਦੇ ਨੇ, ਦੂਜੇ ਨੂੰ ਤਾਂ ਲੀਡਰ ਬਣਨੇ ਨਹੀਂ ਦਿੰਦੇ, ਆਪ ਹੀ ਇਹ ਜਨਮਜਾਤ ਲੀਡਰ ਬਣੇ ਰਹਿੰਦੇ ਨੇ। ਚੰਗਾ ਹੋਇਆ ਸਾਡਾ ਕੰਪੀਟੀਸ਼ਨ ਘਟ ਗਿਆ। ਨਾਲੇ ਜਦੋਂ ਦੇ ਸਾਡੀ ਪਾਰਟੀ ਛੱਡ ਕੇ ਗਿਆ, ਉਦੋਂ ਦਾ ਉੱਪਰਲੀ ਮੈਨੇਜਮੈਂਟ ਨੂੰ ਐਂ ਲੱਗਿਆ ਪਿਆ ਵੀ ਕਿਤੇ ਮੈਂ ਵੀ ਨਾ ਪਾਰਟੀ ਛੱਡਦਾ। ਉਹ ਮੈਨੂੰ ਕਈ ਕਈ ਵਾਰੀ ਫੋਨ ਕਰੀ ਜਾਂਦੇ ਨੇ ਵੀ ਤੁਸੀਂ ਨਾ ਕਿਤੇ ਪਾਰਟੀ ਛੱਡ ਜਿਓ। ਮੈਂ ਕਿਹਾ ਨਾ ਨਾ, ਮੈਂ ਨਹੀਂ ਪਾਰਟੀ ਛੱਡਦਾ, ਬਸ ਤੁਸੀਂ ਟਿਕਟ ਮੈਨੂੰ ਦਿਓ, ਅਗਲੀ ਐਮਐਲਏ ਦੀ ਟਿਕਟ ਮੈਨੂੰ ਦਿਓ ਗੋਲਡੀ ਦੀ ਕੱਟ ਕੇ। ਮੈਂ ਤਾਂ ਕਹਿੰਦਾ ਓਹੋ ਥਰ ਥਰ ਕੰਬਣ, ਥਰ ਥਰ ਕੰਬਣ। ਉਹਨਾਂ ਨੂੰ ਐਂ ਲੱਗਿਆ ਵੀ ਕਿਤੇ ਇਹ ਵੀ ਨਾ ਪਾਰਟੀ ਛੱਡ ਜੇ। ਮੰਨ ਗਏ, ਆਪਣਾ ਤਾਂ ਫਾਇਦਾ ਹੋਇਆ, ਇਹ ਪਾਰਟੀ ਛੱਡ ਗਿਆ। ਤੇ ਇਹ ਨੇ ਉਹਨਾਂ ਦੀ ਨਵੀਂ ਪਾਰਟੀ ਦੇ ਵਰਕਰ ਦੁੱਲਾ ਘੰਟੀਆਂ ਵਾਲਾ। ਬਾਈ ਜੀ, ਮੇਰਾ ਖੂਨ ਖੌਲਿਆ ਪਿਆ ਯਾਰ, ਗੱਲਾਂ ਕੋਈ ਹੈ? ਅਸੀਂ ਪਾਰਟੀ ਖੜੀ ਕੀਤੀ, ਚੱਪਲਾਂ ਘਸੀਆਂ ਬਾਈ ਜੀ ਮੇਰੀ ਚੱਪਲਾਂ ਆ ਤੁਹਾਨੂੰ ਦਿਖਾਉਣਾ ਮੈਂ, ਖੜ ਜਾਓ, ਆਹ ਦੇਖ ਲਓ, ਚੱਪਲਾਂ ਘਸੀਆਂ ਮੇਰੀਆਂ ਪਾਰਟੀ ਖੜੇ ਕਰਦੇ ਦੀਆਂ। ਹਾਂ, ਖੜਕਾ ਸੁਣ ਲਿਆ ਤੁਸੀਂ? ਜਮਾ ਘਸੀ ਹੋਈ ਚੱਪਲ ਦਾ ਖੜਕਾ ਹੈ ਕਿ ਨਾ ਹੈ? ਮੇਰੀਆਂ ਚੱਪਲਾਂ ਘਸੀਆਂ ਪਾਰਟੀ ਖੜੀ ਕਰਦੇ ਦੀਆਂ, ਬਦਲਾਵ ਲਿਆਉਂਦੇ ਦੀਆਂ, ਸਰਕਾਰ ਬਣਾਈ, ਮਿਹਨਤਾਂ ਕਰ ਕਰਕੇ ਲੋਕਾਂ ਦੀਆਂ ਵੋਟਾਂ ਪਵਾਈਆਂ, ਤੇ ਦੂਜੀ ਪਾਰਟੀਆਂ ਦੇ ਕੱਡੇ ਵੱਡੇ ਲੀਡਰ ਸਾਡੇ ਉੱਤੇ ਆ ਕੇ ਕਿਵੇਂ ਬਹਿ ਜਾਣਗੇ? ਹੈ ਆਏ ਨਹੀਂ ਅਸੀਂ ਬਹਿਣ ਦਿੰਦੇ।
ਆਏ ਨਹੀਂ ਬਹਿਣ ਦਿੰਦੇ, ਇਹ ਗੱਲ ਹੈ ਯਾਰ ਕੋਈ? ਹਾਂ, ਉਧਰੋਂ ਕੱਢਤੇ ਜਾਂ ਉਧਰੋਂ ਨਿਕਲ ਕੇ ਇੱਧਰ ਆ ਕੇ ਟਿਕਟ ਲੈ ਕੇ ਚੁਣਾਵ ਜਿੱਤਣ ਦੀਆਂ ਜਿਹੜੀ ਤੁਸੀਂ ਤਿਆਰੀਆਂ ਕਰਦੇ ਹੋ, ਜੇ ਕਿਤੇ ਸਾਡੇ ਉੱਤੇ ਆਰਡਰ ਦੇਣ ਨੂੰ ਕੋਈ ਬਿਠਾਇਆ ਜਾਂ ਨਵਾਂ ਬੰਦਾ ਜਿਹੜਾ ਦੂਜੀ ਪਾਰਟੀ ਚੋਂ ਆਇਆ ਉਹਨੂੰ ਟਿਕਟ ਦਿੱਤੀ ਤੇ ਸਾਨੂੰ ਪਿੱਛੇ ਕੀਤਾ, ਜਿਹੜੇ ਕਈ ਸਾਲਾਂ ਦੇ ਮਿਹਨਤ ਕਰਦੇ ਆ, ਤਾਂ ਫਿਰ ਯਾਦ ਰੱਖਿਓ ਅਸੀਂ ਤੁਹਾਡਾ ਸਾਥ ਨਹੀਂ ਦੇਣਾ, ਅਸੀਂ ਵੀ ਪਾਰਟੀ ਬਦਲ ਲਾਂਗੇ।